ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਮਾਰਨਿੰਗ ਹੋ ਚੁੱਕੀ ਹੈ ਤੇ ਲਾਈਟ ਚਲੀ ਗਈ ਹੈ ਔਰ ਰੂਪੈਂਜਲ ਖੇਲ ਰਹੀ ਹੈ।
फ्रेंड्स, मम्मा ला रहे झाड़ू, देख सकते हो आप।
ਹੈਲੋ, ਸਾਰੇ।
और लाइट फ्रेंड्स कब की जा रखी थी, अब आई है। और रूपेंजल बाहर बैठी ठंडे मौसम में खेल रही है। धूप भी निकल रही पर हवा चल रही है ना। देखा तेरे टॉयज, पैसे दिखा अपने। अभी तक फ्रेंड्स ये नाई नहीं देख सकते हो।
दीदी ना जब दीदी नहीं गई जब मैं जब दीदी नहीं नहीं गई तो मैं भी नहीं।
कहाँ ना आया मैं अभी। ये क्या चीज़ है?
ये पौधे को पानी देने वाली।
हम्म, ओके।
इसमें सच्ची का पानी निकाल लेकर आऊंगी।
क्या
सच्ची का पानी पड़ता ना गड्ढे पानी इधर इधर।
रहने तो गिल्ला हो जाएगा, चांटा लगाएगा गिल्ला हो जाएगा।
हमको नहाना भी तो है।
ये देख सकते हो उसने एक बेबी सुला रखा है उसके बेड पर, गहरी नींद में सो रहा है ये,
और ये है इसकी बहन।
गहरी नींद में सो रहा है बेचारा। चलो इसको डिस्टर्ब नहीं करते हैं हम। शांति शांति। मम्मी ने किचन में लगा लिया झाड़ू और अब आ चुके हैं यहाँ पे।
क्या कह रही है?
हम चुड़ैल लग रहा है।
हैं?
देखो इतना पानी,
लो जी, मैं बाहूं सिर जोत का। क्या कह रही है?
मैंने ना इतना को पानी
रूप नहा रही है, नहांदी नहांदी ना दिमाग खा रही है। मैं और बाहर बेड़े के बीच बैठ गई क्योंकि ना ठंडी हवा आ रही है और लाइट का लग गया कट, ਕੱਟ ਲੱਗ ਰਿਹਾ ਰੋਜ਼ ਲਾਈਟਾਂ ਦਾ ਕਣਕਾਂ ਕਰਕੇ ਨਾ।
बहुत ठंडा, अब ठंडा लगा।
ਚਲੋ ਜੀ।
ये क्या हो रहा है?
ਤੂੰ तो ਨਾਗਣ ਸੀ ਲੁਗਾਈ, ਤੇਰਾ ਬਾਲਮ ਛੋਟਾ ਛੋਟਾ
तेरा बगल छोटा
ਬਾਦਮ ਨਹੀਂ, ਬਾਲਮ ਨਹੀਂ ਕਹਿੰਦੀ ਉਹ, ਬਾਦਮ ਕਹਾ, ਬਾਦਮ।
ਕਹਿੰਦੇ ਕਿ ਬਾਲਮ ਮੋਟਾ? ਬਾਲਮ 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 ਬੋਲਤੇ ਹੈ।
बालम बालगम
ਮੰਮੀ ਰੂਪ ਨਹੀਂ ਲੱਗ ਰਿਹਾ, ਘੰਟੀ ਲੱਗ ਰਹੀ ਹੈ।
ਉਹ ਨਾ ਪੁੱਤ, ਸਾਬਣ ਸਵਾਰ ਕੇ ਲਗਾ ਨਹੀਂ, ਸਵਾਰ ਕੇ ਲਾ ਸਾਬਣ, ਤੂੰ ਤਾਂ ਬਾਹਰ ਆ ਗਈ ਸਾਰੀ। ਜਾਂ ਅੰਦਰ ਨੂੰ ਵੜ ਕੇ ਨਾ ਫਿਰ ਨਾ ਜਾ ਵੀ ਤੇਰਾ ਵੀ ਸਿਰ ਪਾ ਦੂੰਗੀ ਮੈਂ। ਫਿਰ ਆ ਤੇਰੇ ਖਿਲੌਣੇ ਪਏ ਆ ਖਿੰਡੇ ਵੇ ਇੱਧਰ, ਆ ਦੇਖੋ ਕਿੰਨੇ ਖਿਲੌਣੇ ਰੱਖੇ ਹੋਏ ਨੇ ਇੱਧਰ।
ਮੰਮਾ ਮੈਨੂੰ ਕੁਛ ਦਿਖ ਹੀ ਨਹੀਂ ਰਿਹਾ ਉਰੇ,
ਹੂੰ
ਮੈਨੂੰ ਆਪਣੀ ਸ਼ਕਲ ਚੰਗੀ ਤਰ੍ਹਾਂ ਨਹੀਂ ਦਿਖ ਰਹੀ। ਹੈਲੋ ਨਾ ਨਿਊ ਤਾਂ ਨਹੀਂ, ਨਿਊ ਤਾਂ ਠੀਕ ਦਿਖ ਰਹੀ ਆ, ਅੱਖਾਂ ਨਹੀਂ ਦਿਖ ਰਹੀ, ਆ ਨੂੰ ਦਿਖ
ਧੁੰਦਲੀ ਦਿਖ ਰਹੀ, ਤੇਰਾ ਚਸ਼ਮਾ ਟਿਕ ਗਿਆ ਨਾ। ਹਾਂ,
तू तो बागन
ਰਹੀ ਅੱਖਾਂ।
ਅੱਖਾਂ ਤਾਂ ਕਿਸੇ ਨੂੰ ਨਹੀਂ ਦਿਖਦੀਆਂ, ਮੈਨੂੰ ਵੀ ਨਹੀਂ ਦਿਖ ਰਹੀਆਂ
लुगाई तेरा
ਫਿਰ ਉਹ ਲਾ ਕੇ ਨਾ ਇਸ ਤਰੀਕਾ ਦੂਰ ਕਾ ਨਹੀਂ ਦਿਖਦੀ, ਉਹ ਮੈਨੂੰ ਵੀ ਨਹੀਂ ਦਿਖ ਰਹੀ।
ਅੱਖਾਂ ਤਾਂ ਮੈਨੂੰ ਵੀ ਨਹੀਂ ਦਿਖ ਰਹੀਆਂ। ਅੱਜ ਪਤਾ ਨਹੀਂ ਪੰਜਾਬ ਮਾ ਹੀ ਛੁੱਟੀ ਹੈ, ਪਤਾ ਨਹੀਂ ਤਾਂ ਹਰਿਆਣੇ ਕੇ ਵਿੱਚ ਵੀ ਹੈ।
मम्मी ठंडा पानी है बहुत।
ਹਾਂ, ਠੰਡਾ ਪਾਣੀ ਹੈ, ਫਿਰ ਸਾਬਣ ਲਾ ਪਹਿਲਾਂ, ਪਾਣੀ ਉਹ ਨਾ ਡੋਲੀ ਜਾ, ਮੂੰਹ ਪਰ ਵੀ ਲਾ ਸਾਬਣ।
थोड़े से पानी।
ਪਹਿਲਾਂ ਹੀ ਪਾਣੀ ਦੀ ਕਮੀ ਹੋ ਰਹੀ ਹੈ ਲਾਈਟਾਂ ਕਰਕੇ, ਕਿਉਂਕਿ ਕਣਕਾਂ ਵੱਢ ਰਹੀਆਂ ਨਾ, ਉਹਦੇ ਕਰਕੇ ਘੱਟ ਆ ਰਹੀ। ਲੈ ਪੁੱਤ, ਇੱਧਰ ਨੂੰ ਹੋ।
कौन सी साबुन?
ਸਾਬਣ ਪਈ ਹੈ ਉੱਪਰ ਦੇਗੀ, ਸਾਬਣ ਘੋਲ ਰਹੀ ਹੈ ਜੋ ਤੇ ਡੱਬੇ ਦੇ ਵਿੱਚ।
दीदी।
ਪਤਾ ਕੀ ਕਰੀ, ਦੁੱਧ ਬਣਾ ਰਹੀ ਮੈਂ ਕਰੀ ਇਸਕਾ ਸਾਬਣ ਦਾ, ਉਹ ਚਿੱਟਾ ਚਿੱਟਾ ਨਹੀਂ ਹੋ ਜਾਂਦਾ ਹੈਗਾ ਸਾਬਣ।
ਬੱਚਾ ਜੀ ਮੰਮਾ ਨੇ ਖੇਲਣਾ ਦੇਣਾ ਪਹਿਲਾਂ ਤੇ ਉਹ ਪਰਸ ਟੰਗਾਇਆ ਆਪਾਂ ਆਪਣੀ ਗੁੱਡੀ ਨੂੰ।
ਹਾਂ,
मैं जा रही हूँ
ਮੈਡਮ ਚਲੀ ਹੈ।
पार्टी में
शॉपिंग करने। अरे फ्रेंड्स, मैं शॉपिंग करने जा रही हूँ, आ जाओ चले।
जा।
पर
ਪਹਿਲਾਂ ਇਸ ਜਿਹੜੀ ਬਣਾਵਾਂ ਹੈ ਨਾ, ਬਹੁਤ ਸੋਹਣੀ ਬਣਾਵਾਂ ਹੈ ਨਾ।
ओ नहीं, मेरा पर्स गिर गया।
तेरी तो किड्स मस्ती वाला चैनल अच्छा था वो।
मम्मा, दीदी ने ना इन इनकी बहुत सोहनी वीडियो बनाई है ना?
तो अंदर बैठ जा ना, ले जा निकल।
हाँ, दीदी अच्छा बनाती है। नहा ले पुत्त,
ना करे हाँ।
कहाँ नहा रही है तू? गल्ला ज्यादा मार रही है, नहा रही घट है।
ਮੰਮਾ, ਮੈਨੂੰ ਲੱਗਦਾ ਨਹੀਂ ਮੈਂ ਨੌਵੀਂ में हो गया। आने वाले तीन साल में मैं ग्यारहवीं बारहवीं में हो जाऊंगा।
मम्मा देख।
हम्म, फिर कॉलेज ज्वाइन। वो तेरी गोरा हो रहा था फेशियल। <laughs> बहुत अच्छी साबुन लगाई है आपने, <laughs> बहुत अच्छी साबुन लगाई है आपने।
रूप
देखा तो जस्ट मैं लगाई हुई है पानी वाली मोटर, और पहला जोत का सिर बाया, हुण रूप का बाया, ते बस मैं मोटर लाई थी पानी वाली, क्योंकि कई दिन हो गए ना। भर गई टैंकी, बंद करा मोटर, टैंकी भर गई। ਤੇ ਲੋ ਜੀ, ਗੁਰਦੁਆਰਾ ਸਾਹਿਬ ਹੋ ਰਿਹਾ ਸੁਖਮਨੀ ਸਾਹਿਬ ਦਾ ਪਾਠ, ਕਿਉਂਕਿ ਬੀਬੀਆਂ ਕਰਦੀਆਂ ਵੀ ਡੇਲੀ, ਤੇ ਪਾਠ ਸ਼ੁਰੂ ਹੋਣ ਲੱਗੇ। ਲੋ ਜੀ, ਪਾਣੀ ਫਾਈਨਲੀ ਭਰ ਗਿਆ, ਮੋਟਰ ਬੰਦ ਕਰੀ ਹੈ। ਔਰ ਮੇਰਾ ਨਹਾਣਾ ਬਾਕੀ ਹੈ, ਬਾਕੀ ਮੇਰਾ ਸਾਰਾ ਮੋਸਟਲੀ ਕੰਮ ਫਿਨਿਸ਼ ਹੈ। ਹੋਰ ਬਾਹ ਲੱਗ ਰਿਹਾ ਮੀਂਹ ਆ ਰਿਹਾ ਉੱਪਰ ਟੈਂਕੀ ਤੇ, ਕਿਉਂਕਿ ਮੈਂ ਭਰੀ ਹੈ, ਐਂ ਲੱਗ ਰਿਹਾ ਜਿਸ ਤਰ੍ਹਾਂ ਮੀਂਹ ਆ ਰਿਹਾ ਹੈ। ਤੇ ਰੂਪ ਨੂੰ ਮੈਂ ਕਰਵਾਉਣਾ ਥੋੜਾ ਜਿਹਾ ਹੋਮਵਰਕ ਸਕੂਲ ਦਾ, ਕਿਉਂਕਿ ਰੂਪ ਨੇ ਨਾ ਹੁਣ ਜਸਟ, ਓ ਮਾਈ ਗੋਡ, ਮੱਖੀ ਬੈਠ ਗਈ, ਮੱਖੀ ਡਾਈ ਹੈ ਪਹਿਲਾਂ ਆਪਾਂ। तो ਜਸਟ ਸੀਸੇ ਕੇ ਉੱਪਰ ਨਾ ਮੱਖੀ ਬੈਠ ਗਈ ਥੀ, ਜੇ ਇੱਕ ਮੱਖੀ ਵੀ ਸੀਸੇ ਕੇ ਵਿੱਚ ਫਸ ਜੇ ਹੈ ਨਾ, तो मतलब ਗੰਦਾ ਜਿਹਾ ਕਰ ਦੇਗੀ ਸਾਰੇ ਸੀਸੇ ਨੂੰ, ਇਸ ਕਰਕੇ ਮੈਂ ਡਾ ਦੀ। ਔਰ ਚਲੋ ਜੀ, ਪਹਿਲਾਂ ਮੈਂ ਸਿਰ ਨਹਾਣਾ ਅੱਜ, ਨਹਾ ਕੇ ਆਈ। ਉਹ ਸ਼ੈਂਪੂ ਕੀ ਪੁੜੀਆਂ ਫਿਰ ਭੁੱਲ ਆਈ, ਦੂਜੇ ਬਾਥਰੂਮ ਦੇ ਵਿੱਚ ਪਈਆਂ। ਬਬਜੋਤ ਤਾਂ ਲੱਗ ਗਈ ਆਪਣਾ ਸਕੂਲ ਦਾ ਕੰਮ ਕਰਨ, ਹੁਣ ਰੂਪ ਨੂੰ ਦੇਣਾ ਪੁੱਤ ਕੰਮ ਕਰਨਾ ਸਕੂਲ ਦਾ ਪਹਿਲਾਂ, ਠੀਕ ਹੈ?
मम्मा दे
ਹਾਂ, ਥੋੜਾ ਜਿਹਾ ਹੀ ਆ, ਦੀਦੀ ਗੱਲ ਬੈਠ ਕੇ ਕਰ ਲੋ।
दीदी तो फिर इधर।
ਦੀਦੀ ਟੌਫੀ ਦੇ ਦੇ ਉਸਨੂੰ ਇੱਕ, ਨਾਲੇ ਖਾ ਕੇ ਆ ਰਹੀ ਦੀ ਟੌਫੀ ਹੈ, ਦੇ ਦੇ ਨਾ ਫਿਰ ਉਸਨੂੰ, ਰੀਸ ਲਾਈ ਤਾਂ ਟੌਫੀ ਕੀ ਦੇ ਦੇ।
आएंगे पापा। ਇੱਕ ਲੈ, ਕਿਉਂਕਿ ਮੈਂ ਪਤਾ ਬਾਕੀ ਮੈਂ ਤਾਂ ਗਿਰ ਗਈ ਗਲਤੀ ਸੇ।
ਠੀਕ ਹੈ। ਲੋ ਜੀ, ਬੈਠੇ ਆ, ਟੌਫੀਆਂ ਮੰਗ ਰਹੀ ਹੈ ਰਜੋਤ। ਆ ਛੁੱਟੀ ਹੈ ਨਾ, ਗੁੱਡ ਫਰਾਈਡੇ ਆ ਬੱਚਿਆਂ ਨੂੰ।
ਕਿਹੜੀ ਕਲਰ ਕੀ ਵਾਈਟ
ਬਸ
येलो।
ਯੈਲੋ तो आएंगी और हैप्पी वीडियो दूंगा मैं खुल करूंगा।
ਪੌਣੇ ਗਿਆਰਾਂ ਹੋ ਗਏ, ਹੁਣ ਮੈਂ ਸਿਰ ਨਹਾ ਕੇ ਆਵਾਂ, ਫਿਰ ਮੈਂ ਸਿਰ ਨਹਾ ਕੇ ਆ ਕੇ ਨਾ ਇਹਨਾਂ ਨੂੰ ਪਾਪੜ ਦੇਣੇ ਆ ਤਲ ਕੇ, ਚਾਹ ਨਾਲ ਪਾਪੜ ਬਣਾ ਲੂੰਗੇ। ਪਾਪਾ ਨੂੰ ਪੁੱਛेंगे ਕਿੰਨੇ ਵਜੇ ਆਏਂਗੇ, ਪਾਪਾ ਕੇ ਢੱਕ ਕੇ ਰੱਖ ਦੇਂਗੇ ਆ।
ਮੈਂ ਦੇਖੀ ਟੋਫੀਆਂ ਕਿਸ ਤਰ੍ਹਾਂ ਖਾ ਰਹੀਆਂ ਦੋਨੇ ਜਣੀਆਂ। क्या हुआ, आप टॉफियां क्यों खाते हैं?
और फ्रेंड्स, हमारे दांतों में चाहे कीड़ा लग जाए पर हम टॉफी खाना नहीं छोड़ेंगे।
ये वाली टॉफी अच्छी है। ਹਾਂ, ਕਿਉਂਕਿ ਪਾਪਾ ਨੇ ਦੂਸਰੀਆਂ ਚੀਜ਼ਾਂ ਖਾਣੇ ਤੋਂ ਬੰਦ ਕਰਤਾ, ਜਿਹੜੀ ਕੁਰਕੁਰੇ ਵਗੈਰਾ ਨਾ, ਲੇਜ਼ ਵਗੈਰਾ, ਕਹਿੰਦੇ ਉਹਦੇ ਨਾਲ ਨਾ ਇਫੈਕਟ ਪੈਂਦੇ ਆ, ਕਾਫੀ ਹੱਦ ਤੱਕ ਗੁਰਦੇ ਗਰਦਿਆਂ ਤੇ ਅਸਰ ਪੈਂਦਾ ਹੈ, ਇਸ ਕਰਕੇ ਟੋਫੀਆਂ ਖਾ ਰਹੀਆਂ ਕੱਲੀ।
ओ भाई, तो फ्रेंड्स हमारे पास यहाँ पे कागज है, आप ले सकते हो।
ਹੂੰ ਇਹ ਕਾਗਜ਼ ਬਾਹਰ ਫੈਂਕਨੇ ਵਾਲਾ, ਮੈਂ ਬਾਹਰ ਹੀ ਜਾ ਰਹੀ ਹਾਂ, ਬਾਲ ਵੀ ਗੇਰ ਕੇ ਆਉਂਗੀ ਸਾਰੇ।
दो मिनट और बैठे था।
ਹਾਏ ਮੈਂ ਮਰ ਜਾ, ਬੈਗ ਕੇ ਵਿੱਚ ਇੰਨੇ ਭਰੇ ਪਏ ਆ ਤੇ ਮੈਡਮ ਨਹੀਂ ਕਹਿੰਦੀ ਵੀ ਡਸਟਬਿਨ ਦੇ ਵਿੱਚ ਪਾਓ। ਦੇਖ ਲੈ ਸਕੂਲ ਕੇ ਵਿੱਚ, ਸਕੂਲ ਕੇ ਵਿੱਚ ਤੇ ਭਰ ਕੇ ਲਈ ਆ ਇੰਨੇ ਕਾਗਜ਼ ਟੋਫੀਆਂ ਵਾਲੇ ਬੱਚਿਆਂ ਦੇ।
उठने का जी नहीं करता, उठने का जी ही नहीं।
ਮੈਡਮਾਂ ਆਪਣਾ ਕੂੜਾ ਨਹੀਂ ਇਕੱਠਾ ਕਰਦੀਆਂ, ਉਹ ਵੀ ਘਰਾਂ ਭੇਜਦੀਆਂ ਵਾਪਸ। ਨਹਾ ਕੇ ਨਿਕਲੀ ਆ ਬਾਹਰ ਔਰ ਹੁਣ ਮੈਂ ਬਣਾਵਾਂ ਚਾਹ, ਕਿਉਂਕਿ ਬੱਚੇ ਕਹਿ ਰਹੇ ਚਾਹ ਪੀਣੀ ਹੈ, ਕਿਉਂਕਿ ਘਰ ਹੈ ਨਾ ਨਿਆਣੇ, ਚਾਹ ਬਣਾ ਰਹੀ ਹਾਂ ਤੇ ਚਾਹ ਪੀ ਕੇ ਨਿਆਣਿਆਂ ਨੇ ਕਹਿੰਦੇ ਪਾਪੜ ਤਲ ਕੇ ਦੋ। ਹੁਣ ਬਸ ਉਹੀ ਜਾ ਰਹੀ ਹਾਂ ਰਸੋਈ ਦੇ ਵਿੱਚ ਪਾਪੜ ਤਲਣ, ਵੀ ਚਲੋ ਚਾਹ ਕੇ ਨਾਲ ਕਈ ਦਿਨ ਹੋ ਗਏ ਪਏ ਤੇ ਮੈਂ ਕਿਹਾ ਚਲ ਕੰਮ ਆ ਜਾਏਂਗੇ। ਔਰ ਰੂਪ ਕਾ ਤਾਂ ਹੋ ਗਿਆ ਕੰਮ ਸਾਰਾ, ਰੂਪ ਕਾ ਤਾਂ ਮੈਂ ਹੀ ਕਰਵਾਇਆ। ਰੂਪ ਕਾ ਸਿਰਫ ਇੱਕ ਕਾਪੀ ਦਾ ਕੰਮ ਥਾ। ਰੂਪ ਚਲਾ ਰਹੀ ਹੈ ਫੋਨ, ਜੋਤ ਕਰ ਰਹੀ ਹੈ ਕੰਮ। ਜੋਤ ਦਾ ਕਾਫੀ ਹੈ ਕਿਉਂਕਿ ਜੋਤ ਕੀ ਕਲਾਸ ਬੜੀ ਹੈ। ਔਰ ਰੂਪ ਦਾ ਇੱਕ ਕਾਪੀ ਦਾ ਹੀ ਥਾ, ਬਾਕੀ ਲਰਨ ਤਾਂ ਮੈਂ ਨਾਲ ਦੀ ਨਾਲ ਕਵਰ ਕਰਾ ਦਿਆਂ ਵੀ ਚਲੋ ਕਰ ਲੂਗੀ ਹਨਾ। ਫਿਲਹਾਲ ਬਣਾਈਏ ਚਾਹ, ਚਾਹ ਦਾ ਵੀ ਟਾਈਮ ਹੋ ਗਿਆ ਸੀ, ਨਿਆਣਿਆਂ ਨੇ ਤਾਂ ਮੰਗਣੀ ਹੋਇਆ ਚਾਹ ਹਨਾ। ਇਹ ਨਾ ਚੁੰਨੀ ਹੈ ਜਿਹੜੀ ਮੇਰੀ ਨੈਟ ਵਾਲੀ ਹੈ ਨਾ, ਖੜਦੀ ਨਹੀਂ ਹੈ ਜ਼ਿਆਦਾ, ਤੀਸਰੀ ਜੀ ਜਾਂਦੀ ਆ ਬਾਰ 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 ਹੇਠਾਂ ਨੂੰ ਹੋਈ ਜਾਂਦੀ ਹੈ। ਤੇ ਚਲੋ ਨੈਟ ਕੀ ਚੁੰਨੀ ਨਾ ਦੂਜੀ ਆ ਥੋੜੀ ਜੀ, ਹੈ ਤਾਂ ਨੈਟ ਹੀ ਹੈ, ਥੋੜੀ ਕੈੜੀ ਜੀ ਹੈ। ਇੱਕ ਨਾ ਮੱਛਰ ਬਹੁਤ ਹੋ ਗਏ ਆ, ਸਪਰੇਅ ਕਰਦੀ ਆ ਮੈਂ ਤਾਂ ਅੱਜ, ਕਰੂੰ ਸਪਰੇਅ ਤਾਂ ਕਿਤੇ ਜਾ ਕੇ ਠੀਕ ਹੋਣਗੇ ਮੱਛਰ। ਬਹੁਤ ਜ਼ਿਆਦਾ ਫੈਲਣ ਲੱਗ ਗਏ ਮੱਛਰ। ਪਤਾ ਨਹੀਂ ਮੈਂ ਕਿਹੜੇ ਡੱਬੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਪਾਪੜ ਜਿਹੇ ਆ ਤਲਣੇ ਵਾਲੇ, ਯਾਦ ਨਹੀਂ ਆ ਰਹੇ, ਪਤਾ ਨਹੀਂ ਇਹਦੇ ਵਿੱਚ ਪਏ ਆ। ਹਾਂ ਇਹ ਤੇ ਭੁੱਲੀ ਬੈਠੇ ਦੇ ਸੀ ਤਾਂ ਇਹ ਵੀ ਧੋਂਗੀ ਡੱਬਾ ਮੈਂ ਨਾ ਬਾਅਦ ਚ ਗਿਰਦਾ। ਹਾਈ ਮੱਛਰ ਲੜ ਗਿਆ ਪੈਰ ਪਰ, ਦੰਦੀ ਵੱਢ ਗਿਆ ਓਏ। ਹਾਏ ਹਾਏ ਦੋਨੋਂ ਪੈਰਾਂ ਦੇ ਉੱਪਰ ਪਤਾ ਨਹੀਂ ਕਿੱਥੇ ਤੇ ਆ ਰਹੇ ਆ। ਸਪਰੇਅ ਕਰਦੀ ਆ ਹਨਾ, ਨੀਚੇ ਵੜ ਗਏ ਹੋਣੇ ਕਿਤੇ ਨਾ ਕਿਤੇ ਤੇ ਸਪਰੇਅ ਕਰੂੰ। ਜੋਤ ਆ ਜਾ ਪੁੱਤ, ਇੱਕ ਪਾਸੇ ਕੜਾਹੀ ਧਰਦਾ ਹਨਾ। ਜੋਤ ਕਹਿੰਦੀ ਪਾਪੜ ਖਾਣੇ ਆ, ਮੈਂ ਕਿਹਾ ਚੱਲ ਬਣਾ ਕੇ ਦੇ ਦਾਂ। ਨਾਲੇ ਧਰੀ ਆ ਚਾਹ ਆਪਾਂ ਨੇ। इतना मजा क्यों आ रहा है, तूने भांग हवा में मिलाया।
कहाँ पा
ਇਹ ਕਿ ਇਸਕੀ ਮਾ ਰਹਿਣ ਦੇ, ਉਸ ਮਾ ਤੇਲ ਮਾ ਤਲ ਦੇ ਹਨਾ।
पानी के कपड़े कहाँ?
ਆ ਪਈ ਹੈ, ਆ ਪਈ ਹੈ ਮੇਰੇ ਪਾਸ। ਥੋੜੇ ਥੋੜੇ ਪਾ ਦੀ ਪਹਿਲਾਂ ਹਨਾ, ਜ਼ਿਆਦਾ ਨਾ ਪਾਈ।
ਲੋ ਜੀ, ਹਾਲੀ ਕਿੱਥੇ, ਹਾਲੇ ਤਾਂ ਤੇਲ ਗਰਮ ਵੀ ਨਹੀਂ ਹੋਇਆ। ਲੋ ਜੀ, ਚਾਹ ਤਾਂ ਆਪਣੀ ਰਿੱਝ ਗਈ ਆ, ਦੁੱਧ ਪਾਈਏ ਚਾਹ ਦੇ ਵਿੱਚ। ਹਾਂ, ਆਵਾਜ਼ ਚੱਕੀ ਪਈ ਹੈ ਇਹਨਾਂ ਨੇ।
Hello friends, how are you?
hello ਮੋਚੋ ਜੀ, ਫਾਈਨਲੀ ਪਾਪੜ ਬਣ ਗਏ ਆਪਣੇ। ਚੱਲ ਉੱਠ, ਸਾਰੇ ਖਾ ਲੈਣੇ ਆ। ਨਹੀਂ, ਫੋਨ ਸਾਈਡ ਕੇ ਵਿੱਚ ਰੱਖ। ਤੇ ਜੋਤ ਨੇ ਬਣਾਏ ਪਾਪੜ ਔਰ ਮੈਂ ਬਣਾਈ ਆ ਚਾਹ, ਤੇ ਚਾਹ ਦੇ ਨਾਲ ਚੱਲ ਰਹੇ ਆ। ਟਾਈਮ ਪੌਣੇ ਬਾਰਾਂ ਹੋ ਗਏ, ਹਾਂ, ਪੌਣੇ ਬਾਰਾਂ ਵੱਜ ਗਏ ਆ। ਤੇ ਚਲੋ ਜੀ, ਖਾਓ ਜੀ ਫਟਾਫਟ ਰੱਜ ਕੇ ਪਾਪੜ। ਬਟ ਪਾਪਾ ਰਹਿ ਜਾਏਂਗੇ ਹਨਾ, ਹੋਰ ਲਿਆ ਕੇ ਬਣਾ ਕੇ ਦੇ ਦੇਂਗੇ ਪਾਪਾ ਨੂੰ।
फ्रेंड्स, इनका टेस्ट है पापड़ जैसा,
<laughs> ਜੈਸੇ ਪਾਪੜ ਹੁੰਦੇ ਆ ਨਾ, ਵੈਸੇ ਜਿਹਾ ਟੇਸਟ ਹੈ ਇਹਨਾਂ ਦਾ।
सेम।
ਹਾਂ, ਹੂੰ ਲੋ ਜੀ, ਪਾਪੜਾਂ ਦਾ ਆਨੰਦ ਲੋ ਜੀ। ਪਾਪੜ ਬਣਾਏ ਆ ਜੋਤ ਨੇ ਤੇ ਆਪਾਂ ਖਾ ਰਹੇ ਆ ਭਰਪੇਟ ਖਾਣਾ, ਯਾਨੀ ਪਾਪੜ, ਕਿਉਂਕਿ ਛੁੱਟੀ ਵਾਲੇ ਦਿਨ ਬੱਚੇ ਕੁਛ ਨਾ ਕੁਛ ਬਣਾਉਂਦੇ ਆ, ਜਾਂ ਮੈਗੀ ਜਾਂ ਪਾਪੜ ਜਾਂ ਕੁਛ ਹੋਰ ਮੰਗਵਾਉਂਦੇ ਆ। ਤੇ ਰੁਪੈਂਜਲ ਨੂੰ ਦੇਖੋ ਕਿੰਨੀ ਮਸਤ ਹੋ ਕੇ ਖਾ ਰਹੀ ਹੈ। ਰੁਪੈਂਜਲ ਨੂੰ ਆਏ ਆ ਕਿ ਮੈਨੂੰ ਤਾਂ ਬਣੇ ਬਣਾਏ ਮਿਲ ਗਏ ਔਰ ਚਾਂਬਲ ਰਹੀ ਆ ਬਹੁਤ ਜ਼ਿਆਦਾ। ਦੀਦੀ ਨੇ ਬਣਾਏ ਆ ਤੇ ਰੁਪੈਂਜਲ ਨੇ ਖਾ ਲਏ। ਦੀਦੀ ਵੀ ਖਾ ਰਹੀ ਹੈ, ਮੈਂ ਵੀ। ਲੋ ਜੀ, ਚਾਹ ਪੀ ਲਈ ਆਪਾਂ ਨੇ ਔਰ ਉਹ ਪਾਣੀ ਬੰਦ ਕਰਿਆ ਈ। ਰੁਪੈਂਜਲ ਹੈਂਡ ਵਾਸ਼ ਕਰਕੇ ਆਈ ਹੈ ਤੇ ਚਾਹ ਪੀ ਕੇ ਜਸਟ ਹਟੇ ਤੇ ਔਰ ਅੱਜ ਪਾਪੜ ਤਲੇ ਤੇ ਜੋਤ ਨੇ, ਉਹ ਖਾਏ ਆ। ਧੁੱਪ ਬੜੀ ਤੇਜ਼ ਹੋ ਗਈ ਹੈ। ਕਹਿੰਦੀ ਮੈਂ ਹੈਂਡ ਵਾਸ਼ ਕਰਨੇ ਆ ਰੂਪ। ਮੈਂ ਕਦੇ ਦੇਖਾਂ ਟੂਟੀ ਬੰਦ ਕਰਤੀ ਸਮਾਰ ਕੇ, ਕਈ ਵਾਰ ਪਾਣੀ ਨਿਕਲ ਹੀ ਜਾਂਦਾ, ਬੰਦ ਨਹੀਂ ਨਾ ਕਰਦੇ ਹੈਗੇ ਨਿਆਣੇ। ਇੱਕ ਦਿਨ ਸਾਰਾ ਪਾਣੀ ਨਿਕਲ ਗਿਆ ਤਾਂ ਬਾਹਰ। ਓਏ, ਕਿੱਥੇ ਗਿਆ? ਅੰਦਰ ਹੈ ਰੂਪ। ਦੇਖੀ, ਸਾਰਾ ਬੈੱਡ ਇਕੱਠਾ ਕਰਕੇ ਸੁੱਟਿਆ। ਆ ਗਿਆ ਕਰਾ, ਸਾਰਾ ਬੈੱਡ ਇਕੱਠਾ ਕਰ ਦੇ।
कुछ नहीं।
ਇਹ ਦੇਖੀ, ਸਾਰਾ ਮੈਂ ਵਿਛਾਇਆ ਤਾਂ। ਇੱਕ ਨਾ ਮੇਰੀ ਚੁੰਨੀ ਨਹੀਂ ਛੱਡਦੀ, ਮੈਂ ਜਦ ਵੀ ਆਪਣੀ ਚੁੰਨੀ ਲੈਂਦੀ ਆ ਨਾ, ਖਿੱਚ ਕੇ ਆਪਣੇ ਉੱਪਰ ਲੈ ਲੂਗੀ। ਆ ਦੇਖੋ, ਆ ਦੇਖੋ, ਆ ਮੇਰੀ ਚੁੰਨੀ ਨਹੀਂ ਛੱਡਦੀ ਹੈਗੀ। ਮੇਰੀ ਚੁੰਨੀ ਕਿਉਂ ਨਹੀਂ ਛੱਡਦੀ ਤੂੰ? ਵਧੀਆ ਲੱਗਦੀ ਤੈਨੂੰ ਮੇਰੀ ਚੁੰਨੀ? ਇਹ ਕਿਆ ਹੁਣ ਦੇ ਰਹੀ ਆ ਬਾਅਦ ਕੇ ਵਿੱਚ ਚੁੰਨੀ ਮੇਰੀ ਫਟ ਜਾਣੀ ਹੈ। ਉਹ ਕੰਜਰਾ, ਫਟ ਜਾਣੀ ਹੈ, ਫਟ ਜਾਣੀ ਹੈ ਚੁੰਨੀ ਮੇਰੀ। ਆ ਦੇਖੋ, ਚੁੰਨੀ ਦਾ ਤਾਂ ਨਾ ਨਾਮ ਨਹੀਂ ਛੱਡਣੇਗਾ, ਫਟ ਜਾਣੀ ਹੈ।
मैं जीतने वाला।
ਨੈਟ ਕੀ ਚੁੰਨੀ ਆ, ਫਟ ਜਾਣੀ ਹੈ। ਦੇਖੀ, ਮੈਨੂੰ ਖਿੱਚ ਦਿਆ ਉਧਰ ਨੂੰ। ਹਾਏ, ਕਿੰਨੀ ਜਾਨ ਹੈ ਰੂਪ ਤੇਰੇ ਅੰਦਰ, ਤਾਕਤਵਰ ਹੈ ਤੂੰ, ਸ਼ਕਤੀਮਾਨ ਹੈ। ਆ ਖਿੱਚ ਲਿਆ, ਮੈਨੂੰ ਵੀ ਖਿੱਚ ਲਿਆ ਰੂਪ ਨੇ। ਬਹੁਤ ਤਾਕਤਵਰ ਹੈ, ਰੂਪ ਕੇ ਅੰਦਰ ਤਾਕਤ ਹੈ, ਰੂਪੈਂਜਲ ਕੇ ਅੰਦਰ।
कि ना मैंने वो पे गिरी।
ਹਾਂ, ਕਹਿੰਦੀ ਕਿਉਂਕਿ ਮੈਂ ਗ੍ਰਿਡਜ਼ੋ ਸੁਪਰ ਮਿਲਕ ਪੀਂਦੀ ਆ, ਮੇਰੇ ਅੰਦਰ ਬਹੁਤ ਜ਼ਿਆਦਾ ਤਾਕਤ ਹੈ। ਇੰਨੀ ਤਾਕਤ ਹੈ ਤੇਰੇ ਅੰਦਰ, ਮੰਮਾ ਨੂੰ ਵੀ ਖਿੱਚ ਦਿਆ ਤੈਂ। ਓਹੋ, ਤੂੰ ਤਾਂ ਮੇਰਾ ਪੁੱਤ ਬੋਡੀ ਬਿਲਡਰ ਬਣੇਗਾ ਬੜਾ ਹੋ ਗਿਆ ਫਿਰ, ਪਹਿਲਵਾਨ ਬਣ ਗਿਆ ਹਨਾ। ਦੀਦੀ ਨੂੰ ਵੀ ਖਿੱਚ ਦੇਗੀ। ਦੀਦੀ ਤਾਂ ਫੋਨ ਦੇਖ ਰਹੀ ਹੈ, ਦੀਦੀ ਟੀਵੀ ਦੇਖ ਰਹੀ ਹੈ ਪੈ ਕੇ ਆਰਾਮ ਤੇ। ਕੰਮ ਕਰ ਲਿਆ ਸਕੂਲ ਦਾ ਸਾਰਾ? ਪਿੱਛੇ ਨੂੰ ਗਿਰਨਾ ਤਾਂ ਜੇ ਚੁੰਨੀ ਖਿੱਚੀ ਗਈ ਪਿੱਛੇ ਨੂੰ।
ਲੋ ਜੀ, ਵੱਜ ਗਏ ਆ ਢਾਈ ਔਰ ਜਸਟ ਮੈਂ ਖਾ ਕੇ ਹਟੀ ਆਂ ਰੋਟੀ ਔਰ ਬੱਚੇ ਖਾ ਰਹੇ ਆ ਬੈਠੇ, ਕਿਉਂਕਿ ਮੈਂ ਬੈੱਡ ਪਰ ਤਾਂ ਨਹੀਂ ਬਿਠਾਏ, ਡੋਲ ਦਿੰਦੇ ਆ ਨਾ, ਇਸ ਕਰਕੇ ਅਸੀਂ ਹੇਠਾਂ ਹੀ ਬੈਠ ਕੇ ਖਾਂਦੇ ਆ। ਤੇ ਅ, ਮੈਂ ਬਣਾਈ ਤੀ ਸਵੇਰੇ ਦਾਲ ਤੇ ਲੱਸੀ ਹੈ ਨਾਲ, ਔਰ ਮੈਂ ਤਾਂ ਆਪਣੀ ਰੋਟੀ ਖਾ ਲਈ ਆ, ਬੱਚੇ ਖਾਣ ਲੱਗੇ ਹੋਏ ਆ। ਤੇ ਚਲੋ ਜੀ, ਵਲੋਗ ਦਾ ਕਰਦੇ ਐਂਡ। ਵਲੋਗ ਹੋ ਜਾਊਗਾ ਲੰਬਾ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਪਲੀਜ਼। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਮੈਨੂੰ, ਤੇ ਪਲੀਜ਼ ਜੀ ਵੀਡੀਓ ਪੂਰੀ ਦੇਖਿਆ ਕਰੋ। ਤੇ ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।